ਤਦ ਆਇਆ ਜੀ ਕੱਲ ਆਇਆ ਸੀ ਯਾਰ ਹਾਂ ਬੱਚਾ ਹੋਰ ਹੋਰ ਬੰਦੇ ਚਾਚਾ ਸਤਿ ਸ਼੍ਰੀ ਅਕਾਲ ਭਾਈ ਹੋਰ ਬਾਪੂ ਕਿਵੇਂ ਆ ਠੀਕ ਆ ਠੀਕ ਆ ਬੜਾ ਠੀਕ ਆ ਉਹ ਵਧੀਆ ਹੋਰ ਚਾਚਾ ਕੀ ਹਾਲ ਹੈ 11:00 ਵਜੇ ਜਮਾ ਚੜਦੀ ਗੱਲਾ ਹੈ ਅੱਛਾ ਬਾਪੂ ਕੰਮ ਆਇਆ ਸੀ ਮੈਂ ਤੇਰੇ ਕੋਲ ਆਂ ਦੱਸ ਉਹ ਲੈਣੀ ਸੀ ਮੋਟਰਸਾਈਕਲ ਦੀ ਚਾਬੀ ਚਾਹੀਦੀ ਸੀ ਚਾਬੀ ਕੀ ਕਰਨੀ ਆ ਹੁਣ ਤਾਂ ਮੈਂ ਤਾਂ ਇੱਥੇ ਹੀ ਆ ਕੇ ਆਣਾ ਸੀ ਦੇ ਦੇ ਚਾਬੀ ਬਾਪੂ ਇੱਥੇ ਕਿੱਥੇ ਪਿੰਡ ਚੀ ਜਾ ਕੇ ਆਉਣਾ ਯਾਰ ਦੁਕਾਨ ਭਰਾਵਾ ਤੂੰ ਪਿੰਡ ਪੁੰਡ ਚ ਕੋਈ ਨਹੀਂ ਗਿਆਣਾ ਮੈਨੂੰ ਪਤਾ ਤੂੰ ਜਾਣਾ ਅਬ ਇਸੇਲੀ ਨੂੰ ਮੈਂ ਹਾਂ ਤੂੰ ਜਮੇਗਾ ਮਾਨਸਾ ਉੱਥੇ ਤੈਨੂੰ ਪਤਾ ਉਹਦੀ ਪਤਾ ਲੱਗਦਾ ਜਦੋਂ ਵੀਡੀਓ ਬਣਾ ਲੈਂਦੇ ਨੇਗੇ ਹਾਂ ਆਪਦੇ ਖੇਤੋਂ ਮੋਟਰ ਦੇ ਲਿਆ ਜਮਾ ਨਹੀਂ ਕੁਝ ਕਹਿੰਦਾ ਹੂੰ ਠੀਕ ਹੈ ਉੱਥੇ ਵੀਡੀਓ ਬਣਾ ਕੇ ਸ਼ਰਾ ਕੇ ਲਿਆਉਣਾ ਔਖਾ ਹੋਵੇਂਗਾ ਨਾਲੇ ਸਾਰੇ ਆ ਮੇਰੀ ਚਿੱਟੀ ਦਾੜੀ ਚੋ ਹੋ ਕਰੇਗਾ ਉਹ ਮਾਨਸਾ ਰਹਿਣ ਦੇਂਦਾ ਯਾਰ ਮੈਂ ਨਹੀਂ ਜਾਂਦਾਂ ਤਾਂ ਮਾਨਸਾ ਜਾਊਗਾ ਹੋਰ ਹੁਣ ਹੈ ਹੀ ਨਹੀਂ ਕਿਤੇ ਥਾ ਹੋਰ ਕਿੱਥੇ ਜਾਣਾ ਤੂੰ ਸੇ ਤਾਂ ਕੋਠੇ ਜਾਪ ਨਹੀਂ ਨਾ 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 ਪਰਵਨ ਮਾਈ ਨਹੀਂ ਮਾਈ ਨੇ ਦੰਦਾ ਚਾਪੀ ਚੂਪੀ ਜਾ ਬੇਚੀ ਤਦਵਾ ਦੇ ਯਾਰ ਵੇਚੀ ਕਰਾਉਣੀ ਐ ਤਾਂ ਐ ਔਖਾ ਭਾਈ ਆਹੋ ਜੇ ਦੇਖ ਰਿਹਾ ਸੀ ਰਿਆ ਮਾੜੀ ਗੱਲ ਐ ਮਾੜੀ ਗੱਲ ਐ ਆਪਾਂ ਚਾਰ ਦਾ ਖਬਰਾਂ ਸੁਣਦੇ ਕਹਿੰਦੇ 9 ਸਾਲ ਦੀ ਤੇ ਹੋ ਗਿਆ ਬੱਚਾ ਭੈਣ ਦੇ ਜਾਰੋ ਖਬਰਾਂ ਤਾਂ ਇਹੀਆਂ ਸੁਣਦੇ ਹੋ ਉਹ ਖਬਰਾਂ ਤੇ ਪ੍ਰਵਾਹ ਵੀ ਦਿਮਾਗ ਹੱਲ ਗਿਆ ਬਈ ਇਹਦਾ ਖਬਰ ਤਾਂ ਮੈਨੂੰ ਚਾਬੀ ਨਹੀਂ ਦਿੰਦਾ ਚਾਚਾ ਦਵਾ ਨਾ ਯਾਰ ਚਾਬੀ ਯਾਰ ਤੂੰ ਦੇ ਦੇ ਯਾਰ ਚਾਬੀ ਨਾ ਨਾ ਇਹ ਮਾਰਸਾ ਜਾ ਉਹ ਉੱਥੇ ਫੜਿਆ ਜਾ ਭੈਣ ਦਾ ਯਾਰ ਉੱਥੇ ਮੋਟਰਸਾਈਕਲ ਵੀ ਵਿਛਾ ਕੇ ਆਉਗਾ ਨਾ ਹੋ ਰਹਿਣ ਦੇ ਕਾਹਨੂੰ ਮੋਟਰਸਾਈਕਲ ਬਾਹਰ ਰਹਿਣ ਦੇ ਯਾਰ ਤੈਨੂੰ ਚਾਬੀ ਤੂੰ ਤੋ ਰਹਿਣੀ ਉਹਨਾਂ ਦੀ ਕਾਂ ਵਰਗੀ ਨਿਗ੍ਹਾ ਹੁੰਦੀ ਐ ਇਹੋ ਜਿਹਾ ਕੰਮ ਤਾਂ ਉਪਾਲਦੇ ਨੇ ਚਾਬੀ ਤੋਵਾ ਦੇ ਚਾਚਾ ਜਾਬੀ ਤੂੰ ਐ ਕਰ ਯਾਰ ਠਾਕ ਤੂੰ ਕੁੜੀ ਦੀ ਮਾਂ ਨਾਲ ਮੇਰੀ ਗੱਲ ਕਰਾ ਜੇ ਤੇਰਾ ਕੋਈ ਵਿਆਹ ਉਹਦਾ ਬਣਦਾ ਮੈਂ ਤੈਨੂੰ ਚਾਬੀ ਦੇ ਦੂੰ ਜਾਂ ਕਰਾ ਕਰਾ ਚਾਚਾ ਯਾਰ ਇਹ ਤਾਂ ਗੱਲ ਕਰਾਉਣ ਵਾਲੀ ਕਿਹੜੀ ਐ ਲੋਕੀ ਕੁੜੀ ਦੀ ਮਾਂ ਨਾਲ ਉਹਦਾ ਪਿਓ ਮਰਿਆ ਵਿਚਾਰੀ ਦਾ ਤਾਂਹੀਂ ਤਾਂ ਕਹਿਣਾ ਫਿਰ ਮਾਂ ਨਾਲ ਗੱਲ ਕਰਾ ਦੇ ਫਿਰ ਤਾਂ ਵਧੀਆ ਮੈਂ ਹੀ ਕਰੂੰਗੀ ਮਾਂ ਨਾਲ ਗੱਲ ਕਰਾਂਗੇ ਹੁਣ ਮਾਂ ਨਾਲ ਗੱਲ ਕਰਾ ਵੀ ਇਹਦੀ ਗੱਲ ਬਣੂ ਵਧੀਆ ਚਾਚਾ ਤੂੰ ਵੀ ਹੁਣ ਇਹੀ ਸ਼ਰਤ ਰੱਖੀ ਆ ਹੋਰ ਵਧੀਆ ਇਹਦਾ ਇੱਕ ਕੰਮ ਬਣ ਜੂਣਾ ਇਹ ਜਿਹਦਾ ਕੱਦਾ ਮੇਰੇ ਮਾਕਰ ਪਿਆ ਫਿਰਦਾ ਕਹਿੰਦਾ ਜਿੰਨਾ ਚਿਰ ਮਾ ਨਾਲ ਨਹੀਂ ਗੱਲ ਕਰਾਉਂਦਾ ਫਿਰ ਮੈਂ ਚਾਬੀ ਨਹੀਂ ਦਿੰਦਾ ਨਾਲ ਹੁਣ ਤੂੰ ਵੀ ਪਤੰਦਰਾ ਉਸੇ ਗੱਲ ਤੇ ਹੋਣ ਵਧੀਆ ਵਧੀਆ ਲੋਟ ਆ ਜੂ ਕੰਮ ਇਹਦਾ ਵਿਚਾਰੇ ਦਾ ਮੇਰਾ ਮਾਕਰ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਮੈਂ ਮੈਂ ਆਪਦੀ ਸੱਸ ਦੀ ਬੇਇੱਜ਼ਤੀ ਤਾਂ ਨਹੀਂ ਕਰਾਉਂਦੀ ਕਰਾਉਣੀ ਮੈਂ ਤਾਂ ਮੰਗ ਕੀ ਲੈ ਜਾਣਾ ਤੇ ਸ਼ਾਦਾ ਮੈਂ ਕਿਉਂ ਲੈ ਜਾ ਵਗ ਜਾ